ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਅਤੇ ਉਹਨਾਂ ਦੇ ਰਿਸ਼ਤੇਦਾਰ ਰਜਿੰਦਰ ਦੀਪਾ ਦੇ ਵਿਚਕਾਰ ਚੱਲ ਰਹੇ ਝਗੜੇ ਦੀ ਸੁਣਵਾਈ ਸੰਗਰੂਰ ਵਿਖੇ ਮਾਨਯੋਗ ਕੋਰਟ ਵਿੱਚ ਕੀਤੀ ਗਈ ਹੈ। ਦੱਸ ਦਈਏ ਕਿ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਬੀਤੇ ਦਿਨੀ ਦੋਵੇਂ ਧਿਰਾਂ ਦਾ ਪੱਖ ਜਿਹੜਾ ਸੁਣਿਆ ਗਿਆ। ਉੱਥੇ ਹੀ ਹਾਈ ਕੋਰਟ ਦੇ ਵਕੀਲਾਂ ਵੱਲੋਂ ਇਸ ਮਾਮਲੇ ਸੰਬੰਧੀ ਆਪਣੀਆਂ ਦਲੀਲਾਂ ਨੇ ਜਿਹੜੀਆਂ ਦਿੱਤੀਆਂ ਗਈਆਂ ਨੇ। ਉੱਥੇ ਹੀ ਮਾਨਯੋਗ ਜੱਜ ਸਾਹਿਬ ਵੱਲੋਂ ਫੈਸਲੇ ਨੂੰ ਰਾਖਵਾਂ ਰੱਖਦੇ ਹੋਏ ਅੱਜ ਦੇ ਲਈ ਇਹ ਫੈਸਲਾ ਜਿਹੜਾ ਪੈਂਡਿੰਗ ਰੱਖਿਆ ਗਿਆ। ਸੋ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਰਜਿੰਦਰ ਦੀਪਾ ਦੇ ਵਕੀਲ ਨੇ ਕਿਹਾ ਕਿ ਜੱਜ ਸਾਹਿਬ ਵੱਲੋਂ ਦੋਵੇਂ ਧਿਰਾਂ ਦੇ ਪੱਖ ਨੇ ਜਿਹੜੇ ਬੜੀ ਨਰਮਾਈ ਦੇ ਨਾਲ ਸੁਣੇ ਗਏ ਨੇ ਅਤੇ ਸਾਨੂੰ ਮਾਨਯੋਗ ਕੋਰਟ ਦੇ ਉੱਤੇ ਪੂਰਾ ਭਰੋਸਾ ਹੈ ਕਿ ਜਿਵੇਂ ਪਹਿਲਾਂ ਵੀ ਸੱਚ ਦੀ ਜਿੱਤ ਹੋਈ ਹੈ ਤੇ ਹੁਣ ਵੀ ਸੱਚ ਦੀ ਜਿੱਤ ਹੋਏਗੀ। ਇਸ ਸੰਬੰਧੀ ਮੀਡੀਆ ਨੇ ਜਦੋਂ ਪੰਜਾਬ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਵੱਲੋਂ ਮੀਡੀਆ ਦੇ ਨਾਲ ਕੋਈ ਵੀ ਗੱਲਬਾਤ ਹੈ ਜਿਹੜੀ ਬੀਤੀ ਸ਼ਾਮ ਨਹੀਂ ਕੀਤੀ ਗਈ। ਸੋ ਇਸ ਮੌਕੇ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਰਿਸ਼ਤੇਦਾਰ ਰਜਿੰਦਰ ਦੀਪਾ ਅਤੇ ਵਕੀਲ ਨੇ ਕੀ ਕੁਝ ਜਾਣਕਾਰੀ ਦਿੱਤੀ ਹੈ, ਆਓ ਜਾਣਦੇ ਹਾਂ।
ਤਰੀਕ ਦਾ ਨੋਟਿਸ ਹੋਇਆ ਸੀ, 15 ਤਰੀਕ ਨੂੰ ਅਸੀਂ ਪੇਸ਼ ਹੋਏ। ਅਸੀਂ ਮਾਨਯੋਗ ਅਦਾਲਤ ਨੂੰ ਬੇਨਤੀ ਕੀਤੀ ਸੀ ਕਿ ਸਾਨੂੰ ਰਿਪਲਾਈ ਕਰਨ ਦਾ ਟਾਈਮ ਮਿਲਣਾ ਚਾਹੀਦਾ ਹੈ, ਪਰ ਸਮਹਾਓ ਕੋਸ਼ਿਸ਼ ਸੀ ਕਿ ਇੰਟਰਮ ਬੇਲ, ਇੰਟਰਮ ਆਰਡਰ ਦੀ, ਇੰਟਰਮ ਸਟੇ ਦੀ ਦੂਸਰੀ ਪਾਰਟੀ ਵੱਲੋਂ ਪ੍ਰੈਸ ਕੀਤਾ ਜਾ ਰਿਹਾ ਸੀ ਤੇ ਅਸੀਂ ਹਾਈ ਕੋਰਟ ਚਲੇ ਗਏ ਸੀ ਔਰ ਹਾਈ ਕੋਰਟ ਨੇ ਅੱਜ ਸਾਨੂੰ 5 ਦਿਨਾਂ ਦਾ ਟਾਈਮ ਮਿਲਿਆ ਔਰ ਸਾਨੂੰ ਰਿਪਲਾਈ ਕਰਨ ਦਾ ਵੀ ਟਾਈਮ ਮਿਲਿਆ। ਉਹਨਾਂ ਨੇ ਰੀਜੁਆਇੰਡਰ ਵੀ ਦਿੱਤਾ। ਕੁਝ ਉਹਨਾਂ ਨੇ ਸੁਪਰੀਮ ਕੋਰਟ ਦੀਆਂ, ਹਾਈ ਕੋਰਟ ਦੀਆਂ ਜਿਹੜੀਆਂ ਜੱਜਮੈਂਟ ਸੀਗੀਆਂ, ਉਹਨਾਂ ਨੂੰ ਕੋਟ ਕੀਤਾ, ਉਹਨਾਂ ਦਾ ਰੀਜੁਆਇੰਡਰ ਜਵਾਬ ਅੱਜ ਦਿੱਤਾ। ਇੱਕ ਇੱਕ ਕਰਕੇ ਉਹਨੂੰ ਬਿਲਕੁਲ ਡਿਸਮੈਂਟਲ ਕੀਤਾ ਸਾਡੇ ਐਡਵੋਕੇਟਸ ਨੇ। ਅਸੀਂ ਸੈਟੀਸਫਾਈਡ ਹਾਂ, ਜੋ ਸਾਡਾ ਅੱਜ ਆਰਗੂਮੈਂਟ ਹੋਇਆ ਬਹੁਤ ਹੀ ਸਹੀ ਕਾਨੂੰਨ ਦੇ ਮੁਤਾਬਕ ਹੋਇਆ। ਬਿਲਕੁਲ ਬਹੁਤ rare of the rare cases ਦੇ ਵਿੱਚ ਸਟੇ ਹੁੰਦੀ ਹੈ ਜਿਹੜੀ ਸੈਂਟੈਂਸ ਹੈ ਜਾਂ ਜਿਹੜਾ ਕਨਵਿਕਸ਼ਨ ਹੈ। ਬਾਕੀ ਮਾਨਯੋਗ ਅਦਾਲਤ ਨੇ ਫੈਸਲਾ ਕਰਨਾ। ਅੱਜ ਉਹਨਾਂ ਨੇ ਵੀ ਸਵੇਰੇ 10:15 ਤੋਂ ਲੈ ਕੇ ਹੁਣ 7 ਵੱਜ ਗਏ, ਬਹੁਤ ਪੇਸ਼ੈਂਸ ਨਾਲ ਬੜਾ ਸੁਣਿਆ, ਦੋਵਾਂ ਪਾਰਟੀਆਂ ਨੂੰ ਸੁਣਿਆ। ਬਾਕੀ ਫੈਸਲਾ ਉਹ ਕੱਲ੍ਹ ਕਰਨਗੇ। ਉਮੀਦ ਹੈ ਸੱਚ ਦੀ ਜਿੱਤ ਪਹਿਲਾਂ ਵੀ ਹੋਈ ਹੈ, ਸੱਚ ਦੀ ਜਿੱਤ ਹੁਣ ਵੀ ਹੋਊਗੀ।
ਠੀਕ ਹੈ ਸਰ। ਇਸੇ ਦੇ ਵਿੱਚ ਸਟੇ ਆਫ ਕਨਵਿਕਸ਼ਨ the application ਸੀ ਸ਼੍ਰੀ ਅਮਨ ਅਰੋੜਾ ਜੀ ਦੀ, ਜਿਹਦੇ ਵਿੱਚ ਅਸੀਂ ਰਿਸਪੋਂਡੈਂਟ ਸੀ। ਅਸੀਂ ਸ਼੍ਰੀ ਰਜਿੰਦਰ ਦੀਪਾ ਵੱਲੋਂ ਕਾਉਂਸਲ ਹੈਗੇ ਆ। ਉਹਨਾਂ ਨੇ ਕਾਉਂਸਲ ਨੇ ਆਰਗਿਊ ਕਰਤਾ ਹੈ, ਉਦੋਂ ਅਸੀਂ ਆਰਗਿਊ ਕਰਤਾ ਹੈ। ਹੁਣ ਇਹ ਸਮ ਅਪ ਹੋਏ ਨੇ ਆਰਗੂਮੈਂਟਸ ਤੇ ਕੱਲ ਫੈਸਲੇ ਵਾਸਤੇ ਜੱਜ ਸਾਹਿਬ ਨੇ ਮੈਟਰ ਨੂੰ ਪੋਸਟ ਕਰ ਦਿੱਤਾ ਹੈਗਾ।
ਸਰ, ਇਹ ਕਿਸ ਤਰ੍ਹਾਂ ਦੀਆਂ ਦਲੀਲਾਂ ਹੋਈਆਂ ਨੇ ਦੋਨੇ ਧਿਰਾਂ ਵੱਲੋਂ ਜੀ?
ਉਹਦੇ ਵਿੱਚ ਉਹਨਾਂ ਨੇ ਆਨਰੇਬਲ ਸੁਪਰੀਮ ਕੋਰਟ ਜਾਂ ਆਨਰੇਬਲ ਹਾਈ ਕੋਰਟ ਦੀ ਜੱਜਮੈਂਟਸ ਦਿੱਤੀਆਂ, ਸਟੈਚੂਟ ਤੇ ਆਰਗਿਊ ਕੀਤਾ, ਅਸੀਂ ਵੀ ਕੀਤਾ, ਕਲੈਰੀਫਾਈ ਕੀਤਾ ਸਾਰਾ, ਤੇ ਕੱਲ ਜੱਜਮੈਂਟ ਆਏਗੀ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀਆਂ ਦਲੀਲਾਂ ਹੋ ਸਕਦੀਆਂ ਜੀ?
ਦਲੀਲਾਂ ਜੀ ਉਹਦੇ ਵਿੱਚ ਤਾਂ ਇਹ ਹੈਗਾ ਕਿ ਸਟੇ ਆਫ ਕਨਵਿਕਸ਼ਨ ਹੋ ਨਹੀਂ ਸਕਦੀ ਐਟ this stage.
ਜਿਹੜੇ ਆਸਪੈਕਟਸ ਹੈਗੇ, ਲੀਗਲ ਆਸਪੈਕਟਸ ਵੀ ਹੈ ਉਹਦਾ, ਉਹਨਾਂ ਦਾ ਕੰਡਕਟ ਵੀ ਹੈ, ਉਹਨਾਂ ਦੇ ਖਿਲਾਫ ਕੁਝ ਕੇਸਿਸ ਵੀ ਸਨ, ਉਹਦਾ ਸਾਰਾ ਬੇਸਿਸ ਦੇਖ ਕੇ ਸਟੇ ਆਫ ਕਨਵਿਕਸ਼ਨ ਨਹੀਂ ਬਣਦੀ, ਅਸੀਂ ਇਹ ਆਰਗੂ ਕੀਤਾ ਹੈਗਾ। ਉਹਨਾਂ ਨੇ ਕਿਹਾ ਕਿ ਸਟੇ ਆਫ ਕਨਵਿਕਸ਼ਨ ਕੀਤਾ ਜਾਏ।
ਤੁਹਾਨੂੰ ਕੀ ਲੱਗਦਾ ਜੀ, ਇੰਨਾ ਲੰਬਾ ਚੱਲਿਆ ਜੀ, 10:30 ਵਜੇ ਤੋਂ ਲੈ ਕੇ?
ਉਹ ਤਾਂ ਜੀ ਆਨਰੇਬਲ ਕੋਰਟ ਤੇ ਪਰਮਾਤਮਾ ਦੇ ਹੱਥ ਹੁੰਦਾ ਫੈਸਲਾ। ਅਸੀਂ ਸਾਰਿਆਂ ਨੇ ਆਰਗੂ ਕਰਤਾ, ਵੀ ਵਰ ਦੇਅਰ, ਤੇ ਹੁਣ ਅਸੀਂ ਬਾਹਰ ਆਏ ਹੈਗੇ ਆ ਤੇ ਹੁਣ ਕੱਲ ਜਦੋਂ ਫੈਸਲਾ ਆਏਗਾ, ਉਦੋਂ ਹੀ ਪਤਾ ਲੱਗੇਗਾ।
ਇਸ ਤਰ੍ਹਾਂ ਸਰ ਪਹਿਲੀ ਵਾਰ ਹੋਇਆ ਜੀ, 10:30 ਵਜੇ ਤੋਂ ਲੈ ਕੇ ਹੁਣ 7 ਵੱਜ ਚੁੱਕੇ ਨੇ ਜੀ। ਇਹ ਆਪਾਂ ਸੰਗਰੂਰ ਦੀ ਗੱਲ ਕਰੀਏ।
ਹਾਂਜੀ, ਕੋਈ ਗੱਲ ਨਹੀਂ, ਇਹ ਤਾਂ ਜ਼ਿੰਦਗੀ ਹੈ ਜੀ, ਹੁੰਦਾ ਹੈ ਜੀ, ਲਾਈਫ 'ਚ ਹੁੰਦਾ ਹੈ ਤੇ ਚੱਲਦਾ ਹੈ।
ਰੇਅਰ ਕੇਸ ਹੁੰਦਾ ਕੋਈ।
ਸਰ, ਕੀ ਲੱਗਦਾ ਜੀ ਤੁਸੀਂ?
ਦੇਖੋ ਜੀ, ਅਸੀਂ ਕੁਝ ਪਹਿਲਾਂ ਇਹ ਨਹੀਂ ਕਹਿ ਸਕਦੇ। ਅਸੀਂ ਇਹ ਕਹਿੰਦੇ ਆ ਡਿਸਮਿਸ ਹੋਣੀ ਚਾਹੀਦੀ ਐਪਲੀਕੇਸ਼ਨ, ਅਸੀਂ ਇਹੀ ਕਹਿ ਕੇ ਆਏ ਹੈਗੇ ਆ।
ਜੀ ਜੀ ਜੀ
ਤੇ ਉਹਨਾਂ ਨੇ ਕਿਹਾ ਕਿ ਅਲਾਉ ਹੋਣੀ ਚਾਹੀਦੀ ਹੈ।
ਜੀ ਜੀ।
ਤੇ ਲਾਓ ਗਗਨਪ੍ਰਦੀਪ ਸਿੰਘ ਬੱਲ ਹਾਂਡਾ ਸਾਹਿਬ ਨਾਲ ਨੇ, ਵਿਸ਼ੇਸ਼ ਸਾਹਿਬ ਨੇ, ਸੌਰੀ, ਸੀਬੀਆ ਸਾਹਿਬ ਨੇ, ਆਪਣੇ ਵਿਸ਼ੇਸ਼ ਸਾਹਿਬ ਨੇ, ਵੀ ਵਰ ਆਲ there. ਤੇ ਉਹਨਾਂ ਵੱਲੋਂ ਆਰਐਸ ਚੀਮਾ ਸਾਹਿਬ ਸੀਗੇ ਤੇ ਸਰਤੇਜ ਨਰੂਲਾ ਜੀ ਵੀ ਸੀਗੇ ਤੇ ਗਰੇਵਾਲ ਸਾਹਿਬ ਸੀ ਬੜੇ।